ਚੱਲ ਮੈਂ ਤੁਹਾਡਾ ਆਪਣਾ ਸੁੱਖੀ ਮਾਲਵਾ। ਅੱਜ ਆਪਾਂ ਕਰਨ ਲੱਗੇ ਹਾਂ ਗੱਡੀ ਦੀ ਸਰਵਿਸ ਤੇ ਆਇਲ ਚੇਂਜ, ਫਿਲਟਰ ਚੇਂਜ। ਦੇਖੋ ਫਿਰ ਪੂਰੀ ਵੀਡੀਓ। ਆ ਹੈਗਾ ਟੋਨੀ।
ਮਿਸਤਰੀ ਕਾ ਸਾਰਾ ਕੁਝ ਕਰ ਲਾਂਗੇ।
ਮਿਸਤਰੀ, ਫੋਰਮੈਨ, ਸਾਰਾ ਕੁਝ ਇਹੀ ਹੈ। ਇਸੇ ਨੇ ਦੇਖਣਾ, ਇਸੇ ਨੇ ਸਾਰਾ ਕੁਝ ਕਰਨਾ। ਇਹਨੂੰ ਆਪਾਂ ਪੈਸਾ ਕੋਈ ਨਹੀਂ ਦੇਣਾ ਹੈਗਾ, ਫ੍ਰੀ 'ਚ ਕਰਵਾ ਲੈਣਾ ਇਹ ਤੋਂ ਕੰਮ ਸਾਰਾ।
ਤੇਲ ਕੱਢਦੇ ਦੀ ਬਣਾਵੇਂਗਾ ਹੁਣ।
ਦੇਖੋ, ਐਂ ਤੇਲ ਨਿਕਲਦਾ ਕੈਪ ਖੋਲ ਕੇ। ਲਓ ਜੀ ਦੇਖੋ, ਇਹ ਨਿਕਲਿਆ ਕਾਲਾ ਚਿੱਕੜ ਨਾਲ ਇਹਦਾ। ਕਰੋ ਚੈੱਕ।
ਬਹੁਤ ਟਾਈਟ ਹੋ ਪੈਣਾ ਦਾ ਐਂ ਕਰ ਸੁੱਖੀ, ਇੱਥੇ ਰੱਸੀ।
ਦਾ ਦੇਸੀ ਜੁਗਾੜ ਚੱਲ ਰਿਹਾ, ਦੇਖੋ ਜੀ।
ਉਹਨਾਂ ਕੋਲੇ ਤਾਂ ਉਹ ਹੁੰਦਾ ਹੋਊਗਾ ਨਾ ਗੁੱਟੀ ਵਾਲਾ।
ਹਾਂ, ਉਹਦੇ ਨਾਲ ਵੀ ਕਲੰਪ ਜਾਂਦਾ ਇੱਕ ਲੋਹੇ ਦਾ ਬਣਾਇਆ ਹੋਇਆ।
ਆਹੋ, ਕਲੰਪ ਪਰਾਂ ਗੱਲ ਆ ਭੈਣ ਚੋ ਇਹਨੂੰ ਸਿੰਗਲ ਪਾ ਕਾਲੇ
ਕਰੋ ਚੈੱਕ। ਮਿਸਤਰੀ ਹਟਦਾ ਨਹੀਂ ਹੈਗਾ, ਕੁਛ ਨਾ ਕੁਛ ਕਰਕੇ ਹਟੂ ਅੱਜ ਇਹ। ਮੈਨੂੰ ਨਹੀਂ ਲੱਗਦਾ ਕਿ ਇਹ ਖੋਲੂਗਾ ਮਿਸਤਰੀ। ਦੇਖੋ, ਚੈੱਕ ਕਰੋ, ਉਹ ਲਾ ਰਿਹਾ, ਦੇਖੋ ਹੈ।
ਉੱਪਰ ਦੀ ਹੈ।
ਹੋਰ ਪਾ ਲਿਆ, ਘੇਰਾ ਦੇ ਲਿਆ।
ਹੁਣ ਕਲੰਪ ਵੀ ਤੈਨੂੰ ਸਪੈਸ਼ਲ ਰੱਖਣਾ ਪਿਆ ਕਰੂਗਾ ਇੱਕ, ਠੀਕ ਆ ਬਾਈ?
ਆਹ ਕੋਈ ਨਾ, ਕੋਈ ਨਾ, ਲੈ ਲਾਂਗੇ, ਇਸੇ ਤੇ ਬਣਵਾ ਦਾਂਗੇ। ਨਹੀਂ
ਨਾ ਉਹ ਪੱਤੀਆਂ ਜਿਹੀਆਂ ਹੁੰਦੀਆਂ ਨੇ ਯਾਰ, ਕੌਣਾ ਕਿ ਨਾ ਕਾਲੂ ਹੋਊਗਾ। ਖੋਲ ਤਾਂ ਲਵਾਂਗੇ, ਟਾਈਟ ਕਿਵੇਂ ਹੋਊ ਬੱਬੇ?
ਟਾਇਟ ਵੀ ਹੋ ਜਾਊਗਾ, ਜਾਂ ਖੋਲਿਆ ਗਿਆ ਸਮਝ ਲਾ ਟਾਇਟ ਵੀ ਹੋਵੇ ਗਿਆ।
ਟਾਈਟ ਦੀ ਦਿੱਕਤ ਆਊਗੀ। ਆ ਕੀ ਗਿਰ ਗਿਆ ਇੱਧਰ?
ਆਹ ਦੇਖੋ ਜੀ, ਸਾਡੀ ਗੱਡੀ ਦੀ ਮਿੱਟੀ ਕਿੰਨੀ ਕਿੰਨੀ ਚਾੜੀ ਆਪਾਂ ਨੇ। ਇਹ ਪਿਛਲੀ ਵਾਰ, ਪਿਛਲੇ ਹਫ਼ਤੇ ਆਪਾਂ ਨੇ ਖੇਤਾਂ 'ਚ ਸਿੱਟ ਲਈ ਤੀ ਕਣਕ ਦੇ ਵਿੱਚ। ਆਹ ਨਵਾਂ ਫਿਲਟਰ ਆਪਣਾ, ਇਹ ਲਾ ਦੇਣਾ ਹੁਣ ਆਪਾਂ ਨੇ ਖੋਲ ਕੇ। ਦੇਖੋ ਜੇ ਮਿਸਤਰੀ ਤੋਂ ਖੁੱਲੂਗਾ। ਹੈ ਤਾਂ ਮਿਸਤਰੀ ਢਿੱਲਾ ਬੰਦਾ, ਮਿਸਤਰੀ ਸਾਡਾ ਢਿੱਲਾ ਬੰਦਾ।
ਭੈਣ ਦੇ ਯਾਰ, ਖੋਲ ਤਾਂ ਦਿੱਤਾ।
ਆਹ ਰੈਂਚ ਨਾਲ ਖੋਲਿਆ ਆਪਾਂ ਨੇ, ਦੇਖੋ ਦੇਸੀ ਜੁਗਾੜ। ਕਰੋ ਚੈੱਕ ਫਿਰ, ਫਿਲਟਰ ਹੀ ਫਿਲਟਰ ਖੋਲ ਦੇਣੇ ਆਪਾਂ ਸਾਰੇ ਪਿੰਡ ਦੇ।
ਇਹ ਤੇਲ ਬੜਾ ਘੱਟ ਨਿਕਲਿਆ ਗੱਡੀ ਚੋਂ, ਮੈਨੂੰ ਲੱਗਦਾ ਗੱਡੀ ਪੀਣ ਲੱਗ ਗਈ।
ਉਹ ਲੱਗ ਗਈ ਉੱਤੋਂ ਤੇਰਾ ਉਹ ਲੀਕ ਆ ਜੈਨ।
ਚੈਂਬਰ ਲੀਕ ਆ, ਟੈਪਟ ਸਾਫਟ ਕਵਰ ਲੀਕ ਹੈ। ਗੱਡੀ ਤੇ ਲੱਗਣਾ 10,000 ਰੁਪਏ ਘੱਟੋ ਘੱਟ, ਜੇ ਮਿੱਤਰਾ ਤੈਨੇ ਗੱਡੀ ਠੀਕ ਕਰਾਉਣੀ ਹੈ। ਜੇ ਇੱਕ ਨੇ ਚਲਾਉਣੀ ਆ ਫਿਰ ਚਲਾਈ ਆ, ਅੱਗ ਲਵਾ ਕੇ ਫੂਕ ਦੀ ਬਸ ਹੁਣ। ਐਦਾਂ ਉੱਤੇ ਦੀ ਕੁਛ ਨਹੀਂ ਹੋਣ ਵਾਲਾ ਅੱਗੇ।
ਸਾਲਾ ਆਪੇ ਮਾਰੀ ਜਾਂਦਾ ਮਾਰੀ।
ਆਹ ਦੇਖੋ ਆਪਾਂ ਆਹ ਆਇਲ ਪਾਉਣਾ ਇਸ ਮੋਟਰ 5W30, ਇਹ ਤੇਲ ਪਾਉਣਾ ਆਪਾਂ ਨੇ। ਆਹ ਦੇਖੋ ਆਪਾਂ ਪਿੱਤੇ ਵੀ ਵਿੱਚ ਸਿੱਟ ਰੱਖੇ ਨੇ ਵੀ ਸਾਲੀ ਅੱਗ ਛੇਤੀ ਲੱਗ ਜੇ ਇਹਨੂੰ।
ਸੁੱਖੀ, ਉਹ ਸੁੱਖੀ, ਉਹਦੇ ਰਿੰਗ ਹੈਗਾ ਵੀਰੇ ਲੱਗਿਆ ਹੋਇਆ ਦੇਖੀ ਫਿਲਟਰ ਦੇ।
ਹਾਂ ਹਾਂ, ਸਭ ਕੁਝ ਲੱਗਿਆ ਹੋਇਆ ਜੀ। ਹਾਂ ਜੀ ਹਾਂ, ਲੱਗਿਆ ਹੋਇਆ ਹੁੰਦਾ।
ਤੱਕ ਜਾਣਾ ਯਾਰ।
ਹਾਂਜੀ ਹਾਂਜੀ, ਪ੍ਰੋਗਰਾਮ ਜੀ ਕੀ ਹਾਲ ਨੇ?
ਠੀਕ ਹੈ, ਕਰਤਾ ਜੁਗਾੜ।
ਹੋਰ ਆਹ ਦੇਖ ਰਾਤ ਕੀ ਹੋਇਆ।
ਕਿੱਥੇ ਆ ਉਹ? ਮੈਂ ਤੁਹਾਨੂੰ ਕਹੀਂ ਤਾਂ ਗਿਆ ਯਾਰ, ਹੱਥ ਵੱਡੇ ਗਏ ਸਾਲੇ ਹਨਾ। ਖਾਸ ਕਿੱਥੇ ਆ ਉਹ?
ਕੀ ਆਹ ਫਿਲਟਰ
ਹਾਂ ਜੀ ਹਾਂ, ਇਹ ਦੇਖੋ ਪਾਣੀ ਵਾਲਾ ਵਿੱਚ ਗੇਰ ਰਿਹਾ। ਇਹ ਬੰਦੇ ਨੂੰ ਕੰਮ ਜਮਾ ਨਹੀਂ ਆਉਂਦਾ ਹੈਗਾ ਕਰਨਾ।
ਫਿਲਟਰ ਟਰਾਲੇ ਦੇ ਉੱਪਰ ਮੁੱਦਾ ਮਾਰ ਕੇ ਧਰਿਆ ਹੋਇਆ ਇਹਦਾ।
ਆ ਪਿਆ ਢਿੱਡ ਕੱਢੀ, ਦੇਖੋ ਐਂ ਢਿੱਡ ਕੱਢ।
ਉੱਠਣੀ ਵੀ ਨਹੀਂ ਸੋਤੋਂ ਇਹ, ਮੇਰੇ ਤੋਂ ਵਜਨ ਵੀ ਵੱਧ। ਚਲੋ ਜੀ ਪਾਓ, ਲਓ ਰੱਬ ਦਾ ਨਾਮ।
ਇੰਨਾ ਡਰਦਾ ਕਿਉਂ ਆ? ਦੇਖ।
ਆ ਪਾ ਦੇ, ਲੀਟਰ ਪਾ ਦੇ। ਤਾਂ ਹੁਣ ਲੀਕ ਹੋਊਗਾ। ਓਏ ਤੇਲ ਕਿੱਥੇ ਡੋਲ ਰਿਹਾ ਓਏ? ਪਾਤਾ ਬਾਈ, ਲੀਟਰ ਤੇਲ ਪਾ ਦੇ।
ਪਾਤਾ।
ਮੈਂ ਕੋਈ ਨਾ।
ਲੀਟਰ ਹੋ ਗਿਆ ਉਹ।
ਨਾ, ਐਡੀ ਛੇਤੀ ਲੀਟਰ ਕਿਵੇਂ ਪਤਾ ਤੈਨੂੰ?
ਆ ਡੋਲਦਾ ਕਾਹਤੇ ਯਾਰ, ਕਿੱਧਰ ਡੁੱਲ ਰਿਹਾ ਇਹ?
ਇੱਕ ਮਿੰਟ, ਮੈਂ ਦੂਜੀ ਵਾਲੀ ਜੁਗਾੜ ਲਾਉਣਾ।
ਇੱਥੇ ਉਹ ਪਿਆ ਹੋਊਗਾ ਉਹਦੇ ਵਾਲਾ ਪੈਪ।
ਹਾਂ, ਇਹ ਪਾ ਦੇ।
ਗਲ ਜਾ ਵੜਦੇ ਸੁੱਖੀ, ਇਹਦੇ ਨਾਲ ਆਰੀ ਦਾ ਬਲੇਡ ਹੋਊਗਾ, ਉਰਲੇ ਪਾਸੋਂ ਵੜਦੇ। ਹਾਂ ਇੱਥੋਂ ਵੜ। ਭੈਣ ਚੋਦ ਨਾ ਉਹ ਪਰਾਂ ਤੋਂ ਹੀ ਡੋਲੀ ਜਾਂਦਾ।
ਹੱਥ ਤੇ ਨਾ ਖਾਈ ਲਈ ਤੂੰ, ਅਰਜਨ ਬਣਦਾ। ਉੱਥੇ ਧਰਗਾ ਫੱਟੀ ਤੇ। ਓਏ ਉਹ ਉਧਰਲੇ ਪਾਸੇ ਵੀਰੇ।
ਬਣਾਉਣੀ ਦੇ ਕੀ ਕੰਮ ਕਰਤਾ
ਐਂ ਰਹਿਣ ਦੇ, ਐਂ ਰਹਿਣ ਦੇ, ਐਂ ਰਹਿਣ ਦੇ।
ਵੀਰੇ, ਤੇਰਾ ਚੈਂਬਰ ਵੀ ਲੀਕ ਆ ਭੈਣ।
ਪਹਿਲਾਂ ਉਹਨੂੰ ਝਾੜ ਲਾ, ਉਹ ਉਹਨੂੰ ਝਾੜ ਲਾ ਵੀਰੇ।
ਲੈ ਕੱਪੜਾ ਫੇਰ ਲੈ ਸੁੱਖੀ ਬੋਤਲ ਦੇ
ਹਾਂ, ਕਚਰਾ ਵਿੱਚ ਜਾਊ ਉਹਦੇ।
ਆ, ਕੱਪੜਾ ਫੇਰ ਲੈ।
ਐਂ ਲੱਗਾ ਦੀ ਮਹਾਨ ਪੂਰਾ।
ਬਸ ਅੰਦਾਜ਼ੇ ਨਾਲ 1.5 ਕੁ ਲੀਟਰ ਪਾ ਦੇ, ਬਾਕੀ ਬਿੰਦ ਝੱਟ ਨੂੰ ਪਾਵਾਂਗੇ 15-20 ਮਿੰਟ ਰੁਕ ਕੇ।
ਤੂੰ ਚਲਾਏ ਰੱਖੇ।
ਲੀਕਿੰਗ ਦਾ ਪਤਾ ਲੱਗ ਜੂਗਾ ਆਪਾਂ ਨੂੰ ਕਿ ਸਹੀ ਹੈ ਕਸਿਆ ਗਿਆ ਸਿਸਟਮ ਆਪਣਾ।
ਇਹਦੇ ਚ ਛੱਡਤੀ ਮੈਨੂੰ।
ਇੱਥੇ ਪੇਚਕਸ ਪਿਆ ਹੋਊ,
ਲੈ ਦੇਖ ਫਿਰ।
ਪਾ ਦੇ ਵੀਰੇ। ਆ ਬ੍ਰੇਕਾਂ ਵਾਲਾ ਪਾਣੀ ਆ ਕਿ ਕਿਹੜਾ ਇਹ ਸੁੱਖੀ ਦੂਆ ਆ ਗੁੱਜੇ ਜੇ ਚ ਕਿ ਕੂਲੈਂਟ ਪੈਂਦਾ?
ਇੱਕ ਮਿੰਟ ਰੁਕ ਜਾ। 2 ਲੀਟਰ ਦੇ ਮੰਗ ਕੋ ਪੈ ਗਿਆ ਹੁਣ ਇਹਦੇ।
ਬਸ ਬੰਦ ਕਰ ਦੇ, ਹਾਲੇ ਝਾੜ ਲੈਂਦੇ ਨੇ ਚੈਂਬਰ ਚ
ਓਕੇ ਰਿਪੋਰਟ, ਯੈਸ।
ਬੰਦ ਕਰ।
ਹਾਲੇ ਤੱਕ।
ਲਓ ਜੀ, ਆਪਾਂ ਨੇ ਪਾ ਤਿਆ ਤੇਲ। ਹਜੇ ਫਿਲਹਾਲ ਅੱਧਾ ਤੇਲ ਪਾਇਆ ਆਪਾਂ ਨੇ, ਹਜੇ ਫਿਲਹਾਲ ਅੱਧਾ ਤੇਲ ਪਾਇਆ, ਉਹ ਵੀ ਚੈਕਿੰਗ ਲਈ ਕਿ ਕੋਈ ਲੀਕੇਜ ਤਾਂ ਨਹੀਂ ਰਹੀ ਫਿਲਟਰ ਤੇ ਜਾਂ ਕਾਸੇ ਤੇ। ਬਾਕੀ ਤੇਲ ਹੁਣ 15-20 ਮਿੰਟ ਟੈਸਟਿੰਗ ਕਰਕੇ, ਅੱਧਾ ਘੰਟਾ ਟੈਸਟਿੰਗ ਕਰਕੇ ਫੇਰ ਰਾਣੀ 'ਚ ਤੇਲ ਪਾਉਣਾ ਆਪਾਂ ਨੇ। ਉਦੋਂ ਤੱਕ ਇਹ ਇਦਾਂ ਹੀ ਰਹੂਗੀ।